ਅ, ਅਸਲ ਦੇ ਵਿੱਚ ਇਹ ਜੇ ਕੋਈ ਪਾਰਟਿਕੂਲਰ ਸੰਸਥਾ ਨਾ ਕਹੀਏ, ਇਹ ਤੇ ਸਮਝੋ ਵੀ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਸੰਗਤਾਂ ਹੀ ਨੇ। ਇਹ ਸਰਦਾਰ ਚੜ੍ਹਤ ਸਿੰਘ ਜੀ ਹੁਣੀ ਯੂ ਐਸ ਏ ਤੋਂ ਆਏ ਨੇ। ਇਹਨਾਂ ਅਜਨੋਹਾ ਪਿੰਡ ਦੀ ਸੰਗਤ ਵੱਲੋਂ ਤੇ ਨਾਲ ਰਾਜਪੁਰਾ ਭਾਈਆਂ ਦੀ ਸੰਗਤ ਵੱਲੋਂ ਕੁਝ ਸੇਵਾ ਇਕੱਤਰ ਕੀਤੀ ਸੀ, ਜਿਹਦੇ ਵਿੱਚ ਲਗਭਗ ਸੌ ਕੰਬਲ ਆ, ਸੌ ਸ਼ਾਲ ਆ ਤੇ ਸੌ ਹੀ ਸਿਲੰਡਰ ਆ। ਤੇ ਨਾਲ ਸਾਡੇ ਵੀਰ ਗੁਰਮੀਤ ਸਿੰਘ ਮੋਹਾਲੀ ਤੋਂ ਆਏ ਨੇ, ਇਹ ਸੌ ਕੁ ਦੇ ਕਰੀਬ ਟੀ-ਸ਼ਰਟਾਂ ਲੈ ਕੇ ਆਏ ਆਏ ਨੇ। ਤੇ ਕੁਝ ਇਹਨਾਂ ਨੇ ਜ਼ਰੂਰਤਮੰਦ ਪਰਿਵਾਰਾਂ ਨੂੰ ਜਿਹੜੀਆਂ ਨੇ ਅ, ਨਗਦ ਸ- ਮਾਇਆ ਵੀ ਭੇਟ ਕਰ ਦਿੱਤੀ ਹੈ ਥੋੜ੍ਹੀ ਥੋੜ੍ਹੀ, ਤੇ ਇੱਕ ਬੜੀ ਵੱਡੀ ਸੇਵਾ ਕਰ ਰਹੇ। ਇਸ ਤੋਂ ਪਹਿਲਾਂ ਇਹ ਅੱਜ ਪਹਿਲੀ ਵਾਰੀ ਨਹੀਂ ਸੇਵਾ ਕਰ ਰਹੇ, ਇਸ ਤੋਂ ਪਹਿਲਾਂ ਵੀ ਅ, ਜਿਹੜਾ ਵਾ ਕਾਫੀ, ਕਿਉਂਕਿ ਵਿਦੇਸ਼ 'ਚ ਬੈਠੇ ਦਾਸ ਨਾਲ ਜੁੜੇ ਸੀ ਤੇ ਲੋੜਵੰਦ ਪਰਿਵਾਰਾਂ ਦੀ ਸੇਵਾ ਦੇ ਲਈ ਇਹ ਦਾਸ ਨਾਲ ਜੁੜੇ ਰਹੇ ਆ। ਤੇ ਉੱਥੋਂ ਫਿਰ ਪੁਰਾਣਾ ਸੰਬੰਧ ਸੀਗਾ। ਇਹਨਾਂ ਜਦੋਂ ਵੇਖਿਆ ਸਾਡੇ ਇਲਾਕੇ ਦੇ ਵਿੱਚ ਹੜ੍ਹ ਜਿਹੜਾ ਵਾ ਬਹੁਤ ਜ਼ਿਆਦਾ ਨੁਕਸਾਨ ਕੀਤਾ, ਤੇ ਇਹ ਇਕੱਲਾ ਪੱਖੋਕੇ ਮਹਿਮਾਰਾ ਨਹੀਂ, ਕਮ ਸੇ ਕਮ ਦਸ ਪੰਦਰਾਂ ਪਿੰਡਾਂ ਦੀ ਸੰਗਤ ਜਿਹੜੀ ਆ ਅੱਜ ਇੱਥੋਂ ਜਿਹੜੀ ਆ ਉਹ ਇਹ ਰਾਹਤ ਸਮੱਗਰੀ ਜਿਹੜੀ ਲੈ ਕੇ ਜਾ ਰਹੀ ਹੈ।
ਇਹਨਾਂ ਸਾਰਿਆਂ ਆ ਜਾਣਾ ਵਾ।
ਸਿਲੰਡਰ ਜਿਹੜੇ ਨੇ ਕੋਈ ਪੈਸੇ ਦੇ ਕੇ ਦੇ- ਦੇ ਰਹੇ ਹੋ ਕਿ ਜਾਂ?
ਨਹੀਂ, ਵੇਖੋ, ਅਸੀਂ ਪੈਸੇ ਅਸੀਂ ਤੇ ਪੈਸੇ ਕੰਮ ਇਹਨਾਂ ਵੱਲੋਂ ਭੇਟ ਭੇਟਾ ਜਿਹੜੀ ਲੈ ਕੇ ਅਸੀਂ ਸਿੱਧਾ ਕੰਪਨੀ ਨੂੰ ਪੈਸੇ ਜਮ੍ਹਾਂ ਕਰਾਤੇ ਆ। ਹੁਣ ਅਸੀਂ ਜਿਹੜਾ ਵਾ ਜਿਹੜੇ ਤੇ ਸਾਡੇ ਨਗਰ ਦੇ ਆ, ਉਹਨਾਂ ਦੇ ਕੋਲੋਂ ਕਾਪੀ ਵੀ ਲਈ ਜਾਂਦੀ ਆ ਤੇ ਜਾਂ ਖਾਲੀ ਸਿਲੰਡਰ ਲੈ ਕੇ ਤੇ ਉਹਨਾਂ ਨੂੰ ਸਿਲੰਡਰ ਜਿਹੜਾ ਉਹ ਦਿੱਤਾ ਜਾ ਰਿਹਾ। ਸਾਨੂੰ ਅ, ਉਹਨਾਂ ਦਾ ਧੰਨਵਾਦ ਹੈ ਜੀ, ਇਹ ਠਿੱਠਕਿਆਂ ਦੀ ਜਿਹੜੀ ਆ ਗੈਸ ਕੰਪਨੀ ਉਹ ਸਾਨੂੰ ਕੋਆਪਰੇਟ ਕਰ ਰਹੇ ਨੇ ਤੇ ਅਸੀਂ ਉਹਨਾਂ ਦੇ ਬੇਹੱਦ ਸ਼ੁਕਰਗੁਜ਼ਾਰ ਹਾਂ। ਅਦਰਵਾਈਜ਼ ਤੁਹਾਨੂੰ ਪਤਾ ਬਿਨਾਂ ਕਨੈਕਸ਼ਨ ਤੋਂ ਸਿਲੰਡਰ ਵੰਡਣੇ ਥੋੜ੍ਹੇ ਔਖੇ ਆ, ਤੇ ਮੈਂ ਸਮਝਦਾ ਵੀ ਇੱਕ ਵੱਡੀ ਰਾਹਤ ਆ ਵੀ ਇਹ ਜਿਹਦੇ ਘਰ ਵੀ ਸਿਲੰਡਰ ਚੱਲ ਗਿਆ, ਸਮਝੋ ਵੀ ਮਹੀਨਾ ਡੇਢ ਮਹੀਨਾ ਉਹਦੀ ਟੈਨਸ਼ਨ ਮੁੱਕ ਗਈ, ਹੈ ਨਾ। ਇਹ ਤੇ ਇੱਕ ਇਸ ਤੋਂ ਪਹਿਲਾਂ ਅ, ਸਤਿਗੁਰੂ ਜੀ ਨੇ ਕਿਰਪਾ ਕਰਕੇ ਪੰਜ ਸੌ ਏਕੜ ਦਾ ਬੀਜ ਵੀ ਅਸੀਂ ਵੰਡਿਆ ਵਾ ਇਸੇ ਹੀ ਗੁਰੂ ਘਰ ਦੇ ਵਿੱਚ। ਇਸ ਤੋਂ ਪਹਿਲਾਂ ਰਾਗੀ ਢਾਡੀ ਕਵੀਸ਼ਰ ਜਥੇ ਤੇ ਪਾਠੀ ਸਿੰਘਾਂ ਦੀ ਸੇਵਾ ਜਿਹੜੀ ਤਿੰਨ ਚਾਰ ਵਾਰੀ ਕੀ ਕਰ ਚੁੱਕੇ ਹਾਂ। ਤੇ ਜਿੰਨੀ ਵੀ ਰਾਹਤ ਸਮੱਗਰੀ, ਕਿਉਂਕਿ ਦਾਸ ਦੀ ਪਹਿਚਾਣ ਸੀ ਅ, ਮਾਲਵਾ ਮਾਝਾ ਦੁਆਬਾ ਦੇ ਜਿੰਨੇ ਵੀ ਗੁਰਮੁਖ ਪਿਆਰੇ ਸੇਵਾ ਕਰਨ ਆਏ ਆ, ਤੇ ਜਿਹੜੇ ਦਾਸ ਦੇ ਰਾਹੀਂ ਪੁੱਛ ਕੇ ਆਉਂਦੇ ਰਹੇ ਆ, ਤੇ ਉਹਨਾਂ ਨੂੰ ਉਹ ਰਾਹਤ ਸਮੱਗਰੀ ਜਿਹੜੀ ਆ ਸਹੀ ਸਮੇਂ ਤੇ ਸਹੀ ਸਥਾਨ ਦੇ ਉੱਤੇ ਅਸੀਂ ਪਹੁੰਚਾਉਣ ਦੇ ਵਿੱਚ ਨਾਲ ਸੇਵਾ ਕਰਦੇ ਰਹੇ ਹਾਂ।
ਥੋੜ੍ਹਾ ਜਿਹਾ, ਜ਼ਿਆਦਾ ਨਹੀਂ।
ਸਤਿਕਾਰਯੋਗ ਸਰਦਾਰ ਬਲਵਿੰਦਰ ਸਿੰਘ ਪੱਖੋਕੇ ਮਹਿਮਾਰਾ, ਇਹ ਸ਼ੁਰੂ ਤੋਂ ਹੀ ਇਹਨਾਂ ਨੂੰ ਗੁਰੂ ਮਹਾਰਾਜ ਦੇ ਨਾਲ ਬੜੀ ਲਗਨ ਲੱਗੀ ਹੋਈ ਹੈ ਤੇ ਸੰਗਤਾਂ ਦੀ ਬਹੁਤ ਹੀ ਸੇਵਾ ਕਰਦੇ ਨੇ ਵੱਧ ਚੜ੍ਹ ਕੇ। ਇਹਨਾਂ ਦੇ ਵਿੱਚ ਇੰਨਾ ਉਤਸ਼ਾਹ ਹੈ ਕਿ ਸੇਵਾ ਹਰ ਪੱਖੋਂ ਸੰਗਤਾਂ ਦੀ ਸੇਵਾ ਕਰਦੇ ਨੇ। ਹੁਣ ਇਹਨਾਂ ਨੇ ਟੀ ਸ਼ਰਟਾਂ ਵੰਡੀਆਂ ਨੇ, ਸਿਲੰਡਰ ਵੰਡੇ ਨੇ, ਕੰਬਲ ਵੰਡੇ ਨੇ ਸੰਗਤਾਂ ਨੂੰ, ਸਾਰਿਆਂ ਨੂੰ, ਕਿਸੇ ਨੂੰ ਕੋਈ ਨਿਰਾਸ਼ਾ ਨਹੀਂ ਹੋਣ ਦਿੱਤਾ। ਸਰਦਾਰ ਬਲਵਿੰਦਰ ਸਿੰਘ ਪੱਖੋਕੇ ਜਿਹੜੇ ਨੇ, ਇਹ ਬਹੁਤ ਹੀ ਇੱਕ ਇਤਿਹਾਸਕ ਯੋਗ ਨੇ, ਜੋ ਕਿ ਗੁਰੂ ਮਹਾਰਾਜ ਦੇ ਨਾਲ ਇਹਨਾਂ ਨੇ ਲਿਵ ਲਾਈ ਹੋਈ ਹੈ ਤੇ ਇਸ ਕਰਕੇ ਇਹਨਾਂ ਨੇ ਸੰਗਤਾਂ ਦੀ ਬਹੁਤ ਹੀ ਸੇਵਾ ਕੀਤੀ ਹੈ। ਤੇ ਅਸੀਂ ਹੱਥ ਜੋੜ ਕੇ ਮਹਾਰਾਜ ਦੇ ਅਗਾੜੀ ਅਰਦਾਸ ਕਰਦੇ ਹਾਂ ਕਿ ਸਰਦਾਰ ਬਲਵਿੰਦਰ ਸਿੰਘ ਸਦਾ ਚੜ੍ਹਦੀਆਂ ਕਲਾ ਵਿੱਚ ਰਹਿਣ ਤੇ ਇਸੇ ਤਰ੍ਹਾਂ ਹੀ ਸੰਗਤਾਂ ਦੀਆਂ ਸੇਵਾ ਕਰਦੇ ਰਹਿਣ ਤੇ ਸੇਵਾ ਕਰਕੇ ਸੰਗਤਾਂ ਨੂੰ ਨਿਹਾਲੋ ਨਿਹਾਲ ਕਰਨ। ਮੈਂ ਹਾਂ ਡਾਕਟਰ ਨਿਰਮਲ ਸਿੰਘ ਕਾਹਲੋਂ, ਇਹਨਾਂ ਦੇ ਭੂਆ ਜੀ ਦਾ ਪੁੱਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਮੀਤ ਸਿੰਘ ਚੰਡੀਗੜ੍ਹ ਤੋਂ ਜੀ। ਮੈਨੂੰ ਟੀ-ਸ਼ਰਟਾਂ ਦੀ ਸੇਵਾ ਦਿੱਤੀ ਗਈ ਸੀ ਚੌਦਾਂ ਉਣਾਸੀ ਵਾਲਿਆਂ ਵੱਲੋਂ ਤੇ ਇਸ ਕਰਕੇ ਉਹ ਸੇਵਾ ਕਰਨ ਮੈਂ ਇੱਥੇ ਅ, ਡੇਰਾ ਬਾਬਾ ਨਾਨਕ ਦੇ ਏਰੀਏ ਰਮਦਾਸ, ਪੱਖੋਕੇ, ਇਹਨਾਂ ਪਿੰਡਾਂ 'ਚ ਆਇਆ ਹੈਗਾ। ਇੱਥੇ ਸੰਗ- ਬਲਵਿੰਦਰ ਸਿੰਘ ਪੱਖੋਕੇ ਜੀ ਨੇ ਬੜਾ ਵਧੀਆ ਇੰਤਜ਼ਾਮ ਕੀਤਾ ਸੀਗਾ, ਜਿਹਦੇ ਵਿੱਚ ਉਹਨਾਂ ਨੇ ਸੌ ਸਿਲੰਡਰ ਖਾਲੀ ਲੈ ਕੇ ਤੇ ਭਰੇ ਭਰੇ ਸਿਲੰਡਰ ਦਿੱਤੇ ਲੋਕ ਸੰਗਤਾਂ ਨੂੰ, ਤੇ ਉਹ ਤੋਂ ਬਾਅਦ ਉਸ ਤੋਂ ਇਲਾਵਾ ਕੰਬਲ, ਸ਼ਾਲਾਂ ਤੇ ਸਾਡੇ ਵੱਲੋਂ ਟੀ-ਸ਼ਰਟਾਂ ਸੀ ਦੀ ਸੇਵਾ ਸੀਗੀ। ਅਸੀਂ ਉਹ ਆਪਣੀ ਸੇਵਾ ਦੇ ਕਰਨ ਆਏ ਸੀਗੇ। ਤਾਂ ਅਸੀਂ ਬਲਵਿੰਦਰ ਪੱਖੋ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਉਹਨਾਂ ਨੇ ਸਾਨੂੰ ਆਪਣੇ ਨਾਲ ਇਸ ਸੇਵਾ ਦੇ ਵਿੱਚ ਅ, ਰੱਖਿਆ। ਵਾਹਿਗੁਰੂ ਜੀ ਕਾ ਖਾਲਸਾ।